ਇੱਕ ਪਚਵੰਜਾ ਸਾਲ ਦਾ ਫੁੱਫੜ ਆਪਦੀ ਪੰਦਰਾਂ ਸਾਲਾਂ ਦੀ ਭਤੀਜੀ ਨਾਲ ਬਾਰਾਂ ਸਾਲ ਸੰਬੰਧ ਬਣਾਉਂਦਾ ਰਿਹਾ। ਕੁੜੀ ਨੂੰ ਅਬੋਰਸ਼ਨ ਕਿੱਟਾਂ ਵੀ ਖਵਾਉਂਦਾ ਰਿਹਾ। ਪਤਾ ਨਹੀਂ ਕੁੜੀ ਨੂੰ ਕਿੰਨੀ ਵਾਰੀ ਪ੍ਰੈਗਨੈਂਸੀ ਹੋਈ ਤੇ ਉਹਨੂੰ ਅਬੋਰਸ਼ਨ ਕਿੱਟ ਖਵਾ ਦਿੰਦਾ ਹੁੰਦਾ ਸੀਗਾ। ਕੁੜੀ ਕਿਸੇ ਹੋਰ ਮੁੰਡੇ ਨਾਲ ਵਿਆਹ ਨਹੀਂ ਸੀ ਕਰਾਉਣਾ ਚਾਹੁੰਦੀ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ। ਜਿਹੜੀ ਅੱਜ ਵਾਲੀ ਕਹਾਣੀ ਆ, ਇਸ ਕਹਾਣੀ ਵਿੱਚ ਬੜੇ ਗੂੜ੍ਹੇ ਤੇ ਬੜੇ ਪਵਿੱਤਰ ਰਿਸ਼ਤੇ ਤਾਰ-ਤਾਰ ਹੋਏ ਆ। ਇਹ ਕਹਾਣੀ ਹੈਗੀ ਆ ਬਿਹਾਰ ਦੇ ਔਰੰਗਾਬਾਦ ਦੀ। ਔਰੰਗਾਬਾਦ ਦਾ ਇੱਕ ਮੁੰਡਾ ਹੁੰਦਾ ਤੇਈ ਚੌਵੀ ਸਾਲ ਦੀ ਉਮਰ ਦਾ, ਜਿਹਦਾ ਨਾਮ ਹੁੰਦਾ ਪ੍ਰਿਆਂਸ਼ੂ। ਜਿਹੜਾ ਪ੍ਰਿਆਂਸ਼ੂ ਸੀਗਾ, ਇਹ ਸੱਠ ਪੈਂਹਠ ਵਿੱਘੇ ਜ਼ਮੀਨ ਦਾ ਮਾਲਕ ਸੀਗਾ। ਪੂਰਾ ਸਰਦੇ ਵਰਦੇ ਘਰ ਦਾ ਇਹ ਮੁੰਡਾ ਸੀਗਾ। ਇੱਕ ਮਈ ਤੇ ਦੋ ਹਜ਼ਾਰ ਪੱਚੀ ਨੂੰ ਜਿਹੜਾ ਪ੍ਰਿਆਂਸ਼ੂ ਹੁੰਦਾ, ਇਹਦਾ ਬਈ ਵਿਆਹ ਹੋ ਜਾਂਦਾ ਇੱਕ ਗੁੰਜਨ ਨਾਮ ਦੀ ਕੁੜੀ ਦੇ ਨਾਲ। ਵਿਆਹ ਤੋਂ ਸੁਹਾਗਰਾਤ ਬਾਅਦ ਜਿਹੜਾ ਪ੍ਰਿਆਂਸ਼ੂ ਹੁੰਦਾ, ਉਹ ਥੋੜ੍ਹਾ ਜਿਹਾ ਅਪਸੈਟ ਹੋ ਜਾਂਦਾ ਆ। ਉਹ ਗੁੰਜਨ ਨੂੰ ਦੋ ਤਿੰਨ ਦਿਨਾਂ ਬਾਅਦ ਪੁੱਛਦਾ ਆ ਕਿ ਜੋ ਤੂੰ ਪਿੱਛੇ ਚੰਨ ਚੜਾਏ ਆ, ਉਹ ਸਾਰੇ ਮੇਰੇ ਸਾਹਮਣੇ ਸਾਫ਼ ਹੋ ਚੁੱਕੇ ਆ, ਪਰ ਕੋਈ ਗੱਲ ਨਹੀਂ, ਜੋ ਤੇਰਾ ਪਾਸਟ ਸੀਗਾ, ਜੋ ਹੋ ਗਿਆ ਹਵਾ ਗਿਆ, ਉਹ ਤੇ ਮਿੱਟੀ ਪਾ ਦੇ, ਪਰ ਅਗਾਂਹ ਤੋਂ ਇਹੋ ਜਿਹਾ ਕੁਝ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਡੇ ਪਰਿਵਾਰ ਦੀ ਪਿੰਡ ਦੇ ਵਿੱਚ ਬਾਹਲੀ ਜ਼ਿਆਦਾ ਇੱਜ਼ਤ ਆ। ਗੁੰਜਨ ਨੇ ਚਲੋ ਜੀ ਝੂਠੀਆਂ ਕਸਮਾਂ ਕੁਸਮਾਂ ਖਾ ਕੇ ਉਸ ਗੱਲ ਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ। ਸਮਾਂ ਆਉਂਦਾ ਆ ਚੌਵੀ ਜੂਨ ਤੇ ਦੋ ਹਜ਼ਾਰ ਪੱਚੀ ਦਾ। ਚੌਵੀ ਜੂਨ ਦੋ ਹਜ਼ਾਰ ਪੱਚੀ ਨੂੰ ਜਿਹੜਾ ਪ੍ਰਿਆਂਸ਼ੂ ਹੁੰਦਾ, ਇਹ ਆਪਦੇ ਕਿਸੇ ਰਿਸ਼ਤੇਦਾਰ ਨੂੰ ਮਿਲ ਕੇ ਆਪਦੇ ਪਿੰਡ ਵਾਪਸ ਆ ਰਿਹਾ ਹੁੰਦਾ ਤੇ ਇਹ ਆਪਦੇ ਸ਼ਹਿਰ ਦੇ ਰੇਲਵੇ ਸਟੇਸ਼ਨ ਦੇ ਉੱਪਰ ਆ ਕੇ ਆਪਦੇ ਪਿੰਡ ਦੇ ਦੋ ਦੋਸਤਾਂ ਨੂੰ ਫੋਨ ਕਰਦਾ ਕਿ ਮੈਂ ਰੇਲਵੇ ਸਟੇਸ਼ਨ ਦੇ ਉੱਪਰ ਖੜਿਆ, ਮੈਨੂੰ ਇੱਥੋਂ ਆ ਕੇ ਲੈ ਜਾਓ। ਚਲੋ ਜੀ, ਪ੍ਰਿਆਂਸ਼ੂ ਦੇ ਪਿੰਡ ਦੇ ਦੋ ਮੁੰਡੇ ਜਾਂਦੇ ਆ ਮੋਟਰਸਾਈਕਲ ਦੇ ਉੱਪਰ, ਰੇਲਵੇ ਸਟੇਸ਼ਨ ਦੇ ਉੱਪਰੋਂ ਪ੍ਰਿਆਂਸ਼ੂ ਨੂੰ ਪਿੱਛੇ ਬਿਠਾ ਕੇ ਪਿੰਡ ਵੱਲ ਆ ਰਹੇ ਹੁੰਦੇ ਆ। ਤਾਂ ਰਸਤੇ ਦੇ ਵਿੱਚ ਪਿੱਛੋਂ ਦੀ ਦੋ ਮੁੰਡੇ ਮੋਟਰਸਾਈਕਲ ਤੇ ਹੋਰ ਆਉਂਦੇ ਆ, ਜਿਨ੍ਹਾਂ ਕੋਲੇ ਰਿਵਾਲਵਰ ਹੁੰਦਾ ਆ। ਉਹ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਆ। ਚਾਰ ਗੋਲੀਆਂ ਚੱਲਦੀਆਂ ਨੇ, ਦੋ ਗੋਲੀਆਂ ਪ੍ਰਿਆਂਸ਼ੂ ਦੇ ਲੱਗ ਜਾਂਦੀਆਂ ਨੇ। ਪ੍ਰਿਆਂਸ਼ੂ ਵਿਚਾਰਾ ਮੋਟਰਸਾਈਕਲ ਦੇ ਪਿੱਛੋਂ ਦੜ ਕਰਕੇ ਡਿੱਗ ਪੈਂਦਾ। ਚਲੋ ਜੀ, ਉਹ ਮੁੰਡੇ ਮੋਟਰਸਾਈਕਲ ਭਜਾ ਕੇ ਲੈ ਜਾਂਦੇ ਆ। ਜਿਹੜੇ ਹੁਣ ਪ੍ਰਿਆਂਸ਼ੂ ਦੇ ਦੋ ਦੋਸਤ ਹੁੰਦੇ ਆ, ਉਹਨਾਂ ਵਿਚਾਰਿਆਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ ਵੀ ਹੁਣ ਕਰੀਏ ਤੇ ਕੀ ਕਰੀਏ। ਚਲੋ ਜੀ, ਫਿਰ ਵੀ ਉਹ ਸਿਆਣਪ ਤੋਂ ਕੰਮ ਲੈਂਦੇ ਆ। ਉਹ ਜਲਦੀ ਜਲਦੀ ਪ੍ਰਿਆਂਸ਼ੂ ਨੂੰ ਮੋਟਰਸਾਈਕਲ ਦੇ ਵਿਚਾਲੇ ਬਿਠਾ ਕੇ ਭਜਾ ਕੇ ਮੋਟਰਸਾਈਕਲ ਵਿਚਾਰੇ ਨੇੜੇ ਦੇ ਕਿਸੇ ਹਸਪੀਟਲ ਵਿੱਚ ਲੈ ਜਾਂਦੇ ਆ, ਤਾਂ ਡਾਕਟਰ ਦੱਸਦੇ ਆ ਕਿ ਇਹ ਤਾਂ ਖਤਮ ਹੋ ਚੁੱਕਿਆ। ਚਲੋ ਜੀ, ਉਸ ਤੋਂ ਬਾਅਦ ਪੁਲਿਸ ਆਉਂਦੀ ਹੈ। ਜਦੋਂ ਹੁਣ ਪੁਲਿਸ ਆਉਂਦੀ ਆ ਤਾਂ ਪੁਲਿਸ ਦਾ ਸਿੱਧਾ ਸ਼ੱਕ ਜਾਂਦਾ ਪ੍ਰਿਆਂਸ਼ੂ ਦੇ ਦੋਨਾਂ ਦੋਸਤਾਂ ਦੇ ਉੱਪਰ, ਜਿਹੜੇ ਕਿ ਪ੍ਰਿਆਂਸ਼ੂ ਨੂੰ ਰੇਲਵੇ ਸਟੇਸ਼ਨ ਤੋਂ ਵਿਚਾਰੇ ਲੈਣ ਗਏ ਸੀਗੇ। ਚਲੋ ਇਹ ਪੁਲਿਸ ਉਹਨਾਂ ਦੀ ਪੁੱਛ ਪੜਤਾਲ ਕਰਦੀ ਆ, ਉਹਨਾਂ ਦੀ ਇਨਕੁਆਇਰੀ ਕਰਦੀ ਆ, ਉਹਨਾਂ ਦੇ ਫੋਨ ਦੀਆਂ ਕਾਲ ਡਿਟੇਲਾਂ ਕਢਾਉਂਦੀ ਆ, ਉਹਨਾਂ ਨੂੰ ਡਰਾਉਂਦੀ ਧਮਕਾਉਂਦੀ ਵੀ ਆ, ਪਰ ਪੁਲਿਸ ਦੇ ਹੱਥੇ ਕੁਝ ਨਹੀਂ ਲੱਗਦਾ, ਕਿਉਂਕਿ ਉਹ ਵਿਚਾਰੇ ਹੈ ਹੀ ਬੇਕਸੂਰ ਸੀਗੇ। ਉਸ ਤੋਂ ਬਾਅਦ ਪੁਲਿਸ ਕੀ ਕਰਦੀ ਆ? ਪ੍ਰਿਆਂਸ਼ੂ ਦੀ ਕਾਲ ਡਿਟੇਲ ਕਢਾਉਂਦੀ ਆ। ਕਾਲ ਡਿਟੇਲ ਦੇ ਵਿੱਚ ਇਹ ਗੱਲ ਸਾਹਮਣੇ ਆਉਂਦੀ ਆ ਕਿ ਚਾਰ ਘੰਟਿਆਂ ਦੇ ਵਿੱਚ ਪ੍ਰਿਆਂਸ਼ੂ ਦੀ ਘਰਵਾਲੀ ਗੁੰਜਨ ਨੇ ਘੱਟੋ ਘੱਟ ਪੱਚੀ ਛੱਬੀ ਵਾਰ ਪ੍ਰਿਆਂਸ਼ੂ ਨੂੰ ਫੋਨ ਕੀਤਾ ਹੋਇਆ। ਤਾਂ ਪੁਲਿਸ ਨੂੰ ਕਿਤੇ ਨਾ ਕਿਤੇ ਗੁੰਜਨ ਦੇ ਉੱਪਰ ਵੀ ਸ਼ੱਕ ਜਾਂਦਾ ਕਿ ਇਹੋ ਜਿਹਾ ਇਹਨੂੰ ਪ੍ਰਿਆਂਸ਼ੂ ਨਾਲ ਕੀ ਕੰਮ ਸੀ, ਆਪਣੇ ਘਰ ਵਾਲੇ ਨਾਲ ਇੱਕ ਪਤਨੀ ਨੂੰ ਇੰਨਾ ਕੀ ਕੰਮ ਸੀਗਾ ਕਿ ਚਾਰ ਘੰਟਿਆਂ ਵਿੱਚ ਪੱਚੀ ਛੱਬੀ ਵਾਰ ਕਾਲ ਲਾਈ ਗਈ। ਚਲੋ ਜੀ, ਉਸ ਤੋਂ ਬਾਅਦ ਗੁੰਜਨ ਦੇ ਫੋਨ ਦੀ ਕਾਲ ਡਿਟੇਲ ਕਢਾਈ ਜਾਂਦੀ ਹੈ। ਜਦੋਂ ਗੁੰਜਨ ਦੇ ਨੰਬਰ ਦੀ ਕਾਲ ਡਿਟੇਲ ਕਢਾਈ ਜਾਂਦੀ ਹੈ ਤਾਂ ਇੱਕ ਸ਼ੱਕੀ ਨੰਬਰ ਸਾਹਮਣੇ ਆਉਂਦਾ, ਜਿਹਦੇ ਤੇ ਇੱਕ ਦਿਨ ਦੇ ਵਿੱਚ ਲਗਭਗ ਚਾਲੀ ਤੋਂ ਪੰਤਾਲੀ ਵਾਰ ਫੋਨ ਕੀਤੇ ਗਏ ਸੀ ਜਾਂ ਫੋਨ ਵਾਪਸ ਆਏ ਸੀ। ਤਾਂ ਪੁਲਿਸ ਦੀ ਸ਼ੱਕ ਦੀ ਸੂਈ ਹੁਣ ਗੁੰਜਨ ਦੇ ਸਿਰ ਤੇ ਘੁੰਮਣ ਲੱਗ ਜਾਂਦੀ ਹੈ। ਤਾਂ ਪੁਲਿਸ ਗੁੰਜਨ ਦਾ ਫੋਨ ਘਰੇ ਲੈਣ ਲਈ ਆਉਂਦੀ ਹੈ ਵੀ ਸਾਨੂੰ ਫੋਨ ਦਿੱਤਾ ਜਾਵੇ, ਅਸੀਂ ਜਾਂਚ ਪੜਤਾਲ ਕਰਨੀ ਹੈ। ਤਾਂ ਜਿਹੜੀ ਗੁੰਜਨ ਹੁੰਦੀ ਆ ਉਹ ਫੋਨ ਦੇਣ ਤੋਂ ਟਾਲ ਮਟੋਲ ਕਰਨ ਲੱਗ ਜਾਂਦੀ ਆ, ਪਰ ਪੁਲਿਸ ਫਿਰ ਵੀ ਧੱਕੇ ਨਾਲ ਉਹ ਫੋਨ ਲੈ ਜਾਂਦੀ ਆ। ਬੜੀ ਬਰੀਕੀ ਨਾਲ ਫੋਨ ਦੀ ਜਾਂਚ ਹੁੰਦੀ ਆ ਤਾਂ ਕੁਝ ਹੋਰ ਵੀ ਰਾਜ ਨਿਕਲ ਕੇ ਸਾਹਮਣੇ ਆਉਂਦੇ। ਉਸ ਤੋਂ ਬਾਅਦ ਜਿਹੜੀ ਪੁਲਿਸ ਹੁੰਦੀ ਆ ਉਹ ਗੁੰਜਨ ਨੂੰ ਗ੍ਰਿਫਤਾਰ ਕਰਕੇ ਥਾਣੇ ਲੈ ਜਾਂਦੀ ਆ। ਤਾਂ ਗੁੰਜਨ ਦੀ ਪੁੱਛ ਪੜਤਾਲ ਸ਼ੁਰੂ ਹੁੰਦੀ ਆ ਬਈ। ਤਾਂ ਜਿਹੜੀ ਗੁੰਜਨ ਸੀਗੀ ਉਹ ਮੁੜ ਕੇ ਬਿਆਨਾਂ ਤੋਂ ਭੱਜਣ ਲੱਗ ਜਾਂਦੀ ਆ। ਕਦੇ ਕਿਹੜੇ ਬਿਆਨ ਦੇ ਦਿਆ ਕਰੇ, ਕਦੇ ਕਿਹੜੇ ਬਿਆਨ ਦੇ ਦਿਆ ਕਰੇ, ਕਦੇ ਕਿਵੇਂ ਕਹਿ ਦਿਆ ਕਰੇ, ਕਦੇ ਕਿਵੇਂ ਕਹਿ ਦਿਆ ਕਰੇ। ਤਾਂ ਪੁਲਿਸ ਨੂੰ ਪੱਕਾ ਯਕੀਨ ਹੋ ਜਾਂਦਾ ਕਿ ਸਾਰਾ ਖੇਡ ਰਚਾਇਆ ਹੀ ਇਹਨੇ ਆ। ਚਲੋ ਜੀ, ਉਸ ਤੋਂ ਬਾਅਦ ਜਦੋਂ ਹੋਰ ਸਖਤਾਈ ਕੀਤੀ ਜਾਂਦੀ ਆ ਤਾਂ ਗੁੰਜਨ ਉੱਥੇ ਇੱਕ ਬੜੀ ਹੈਰਾਨੀ ਕਰਨ ਵਾਲੀ ਕਹਾਣੀ ਸੁਣਾਉਂਦੀ ਹੈ। ਗੁੰਜਨ ਪੁਲਿਸ ਨੂੰ ਦੱਸਦੀ ਹੈ ਕਿ ਮੈਂ ਚੌਦਾਂ ਕੁ ਸਾਲ ਦੀ ਉਮਰ ਦੇ ਵਿੱਚ ਆਪਦੇ ਫੁੱਫੜ ਦੇ ਘਰ ਚਲੀ ਗਈ ਸੀ, ਯਾਨੀ ਕਿ ਆਪਦੀ ਭੂਆ ਦੇ ਕੋਲ ਜਾ ਕੇ ਪੜ੍ਹਨ ਲੱਗ ਗਈ ਸੀ। ਤੇ ਜਦੋਂ ਮੈਂ ਪੰਦਰਾਂ ਸਾਲ ਦੀ ਹੁੰਨੀ ਆ ਤਾਂ ਮੈਨੂੰ ਮੇਰੇ ਹੀ ਫੁੱਫੜ ਦੇ ਨਾਲ ਪਿਆਰ ਹੋ ਜਾਂਦਾ, ਜਿਹਦੀ ਕਿ ਉਮਰ ਲਗਭਗ ਚਾਲੀ ਪੰਤਾਲੀ ਸਾਲ ਦੀ ਸੀ ਫੁੱਫੜ ਦੀ ਉਮਰ। ਫੁੱਫੜ ਮੈਨੂੰ ਵੰਨ ਸਵੰਨੇ ਕੱਪੜੇ ਲਿਆ ਕੇ ਦਿੰਦਾ ਸੀਗਾ, ਮੇਰੇ ਖਾਣ ਪੀਣ ਦਾ ਬਹੁਤ ਧਿਆਨ ਰੱਖਦਾ ਸੀਗਾ, ਕਿਉਂਕਿ ਜਿਹੜਾ ਫੁੱਫੜ ਸੀ ਘਰੋਂ ਉਹ ਵੀ ਚੰਗਾ ਸਰਦਾ ਵਰਦਾ ਸੀ, ਪੈਸੇ ਧੇਲੇ ਵਾਲਾ ਬੰਦਾ ਸੀ। ਤਾਂ ਗੁੰਜਨ ਕਹਿੰਦੀ ਹੈ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਮੈਨੂੰ ਫੁੱਫੜ ਨਾਲ ਪਿਆਰ ਹੋ ਜਾਂਦਾ ਤੇ ਪੰਦਰਾਂ ਸਾਲਾਂ ਦੀ ਉਮਰ ਦੇ ਵਿੱਚ ਵੀ ਮੈਂ ਪਹਿਲੀ ਵਾਰ ਫੁੱਫੜ ਨਾਲ ਸੰਬੰਧ ਬਣਾਏ। ਜਦੋਂ ਮੈਂ ਸੰਬੰਧ ਬਣਾਉਂਦੀ ਆ ਮੈਨੂੰ ਬੜਾ ਚੰਗਾ ਮਹਿਸੂਸ ਹੁੰਦਾ, ਮੈਨੂੰ ਉਸ ਚੀਜ਼ ਦੀ ਆਦਤ ਪੈ ਜਾਂਦੀ ਆ। ਤਾਂ ਹਫ਼ਤੇ ਵਿੱਚ ਤਿੰਨ ਚਾਰ ਚਾਰ ਵਾਰੀ ਸਾਡੇ 'ਚ ਆਪਸ 'ਚ ਸਾਰਾ ਕੁਝ ਚੱਲਦਾ ਰਹਿੰਦਾ ਸੀਗਾ। ਜਿਹੜੀ ਮੇਰੀ ਭੂਆ ਹੁੰਦੀ ਸੀ, ਜਦੋਂ ਕਿਤੇ ਉਹ ਆਂਢ ਗੁਆਂਢ ਦੇ ਘਰ ਦੇ ਵਿੱਚ ਚਲੀ ਜਾਂਦੀ ਸੀ ਤਾਂ ਪਿੱਛੋਂ ਜਿਹੜਾ ਫੁੱਫੜ ਹੁੰਦਾ ਸੀਗਾ ਉਹ ਕਹਿੰਦੀ ਮੇਰੇ ਨਾਲ ਸੰਬੰਧ ਬਣਾਉਂਦਾ ਹੁੰਦਾ ਸੀਗਾ। ਕਹਿੰਦੀ ਮੈਂ ਵਿੱਚੋਂ ਕਈ ਵਾਰੀ ਪ੍ਰੈਗਨੈਂਟ ਵੀ ਹੋਈ ਤਾਂ ਮੇਰਾ ਜਿਹੜਾ ਫੁੱਫੜ ਸੀਗਾ ਉਹ ਮੈਨੂੰ ਅਬੋਰਸ਼ਨ ਕਿੱਟ ਖਵਾ ਦਿੰਦਾ ਹੁੰਦਾ ਸੀਗਾ। ਇਸ ਤੋਂ ਇਲਾਵਾ ਮੇਰਾ ਫੁੱਫੜ ਹੋਰ ਗਲਤ ਗੋਲੀਆਂ ਵੀ ਖਵਾ ਦਿੰਦਾ ਸੀ ਜਿਹਦੇ ਨਾਲ ਬੰਦਾ ਜ਼ਿਆਦਾ ਉਤੇਜਿਤ ਹੁੰਦਾ। ਕਹਿੰਦੀ ਇਸ ਤਰ੍ਹਾਂ ਕਰਦਿਆਂ ਕਰਦਿਆਂ ਸਮਾਂ ਗਿਆਰਾਂ ਬਾਰਾਂ ਸਾਲ ਦਾ ਲੰਘ ਗਿਆ, ਪਰ ਮੇਰੀ ਭੂਆ ਨੂੰ ਬਿਲਕੁਲ ਵੀ ਕਿਸੇ ਗੱਲ ਦਾ ਨਹੀਂ ਪਤਾ ਲੱਗਿਆ, ਕਿਉਂਕਿ ਭੂਆ ਨੇ ਸ਼ੱਕ ਹੀ ਨਹੀਂ ਕੀਤਾ। ਸ਼ੱਕ ਵਿਚਾਰੀ ਨੇ ਕਿਉਂ ਨਹੀਂ ਕੀਤਾ? ਕਿਉਂਕਿ ਰਿਸ਼ਤਾ ਹੀ ਬਹੁਤ ਪਵਿੱਤਰ ਸੀਗਾ, ਸ਼ੱਕ ਕਰਨ ਦੀ ਕੋਈ ਗੁੰਜਾਇਸ਼ ਹੀ ਨਹੀਂ ਸੀ ਹੈਗੀ। ਤਾਂ ਸਮਾਂ ਆਉਂਦਾ ਅਪ੍ਰੈਲ ਦੋ ਹਜ਼ਾਰ ਪੱਚੀ ਦਾ, ਰਾਤ ਦਾ ਸਮਾਂ ਹੁੰਦਾ ਤੇ ਜਿਹੜਾ ਫੁੱਫੜ ਹੁੰਦਾ ਗੁੰਜਨ ਦਾ ਉਹ ਕੀ ਕਰਦਾ, ਉਹ ਨੀਂਦ ਦੀਆਂ ਗੋਲੀਆਂ ਦੁੱਧ ਵਿੱਚ ਘੋਲ ਕੇ ਭੂਆ ਨੂੰ ਪਿਆ ਦਿੰਦਾ। ਤਾਂ ਰਾਤ ਦੇ ਬਾਰਾਂ ਇੱਕ ਵਜੇ ਦੇ ਦਰਮਿਆਨ ਜਿਹੜੀ ਗੁੰਜਨ ਹੁੰਦੀ ਹੈ ਇਹ ਆਪਦੇ ਫੁੱਫੜ ਦੇ ਨਾਲ ਕਮਰੇ ਦੇ ਵਿੱਚ ਨਗਨ ਅਵਸਥਾ ਦੇ ਵਿੱਚ ਸੰਬੰਧ ਬਣਾ ਰਹੀ ਹੁੰਦੀ ਹੈ। ਜਿਹੜੀ ਭੂਆ ਹੁੰਦੀ ਹੈ ਉਹਦੀ ਅਚਾਨਕ ਜਾਗ ਖੁੱਲ ਜਾਂਦੀ ਹੈ। ਜਦੋਂ ਉਹ ਦੂਸਰੇ ਕਮਰੇ 'ਚ ਜਾ ਕੇ ਦੇਖਦੀ ਹੈ ਕਿ ਮੇਰਾ ਘਰ ਵਾਲਾ ਮੇਰੇ ਕੋਲ ਹੀ ਸੁੱਤਾ, ਕਿੱਧਰ ਗਿਆ? ਜਦੋਂ ਦੂਜੇ ਕਮਰੇ 'ਚ ਜਾ ਕੇ ਨਿਗਾਹ ਮਾਰਦੀ ਹੈ ਤਾਂ ਜਿਹੜੀ ਗੁੰਜਨ ਹੁੰਦੀ ਹੈ ਉਹ ਆਪਦੇ ਫੁੱਫੜ ਨਾਲ ਸੰਬੰਧ ਬਣਾ ਰਹੀ ਹੁੰਦੀ ਹੈ। ਭੂਆ ਉੱਥੇ ਚੀਕਦੀ ਆ, ਕਰਲਾਉਂਦੀ ਆ, ਇਹ ਦੋਨੇ ਜਣਿਆਂ ਦੇ ਹੋਸ਼ ਉੱਡ ਜਾਂਦੇ ਆ, ਜਲਦੀ ਜਲਦੀ ਕੱਪੜੇ ਪਾ ਲੈਂਦੇ ਆ। ਉਸ ਤੋਂ ਬਾਅਦ ਜਿਹੜਾ ਫੁੱਫੜ ਹੁੰਦਾ, ਕਹਿੰਦੀ ਉਹ ਮੇਰੀ ਭੂਆ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ, ਪਰ ਭੂਆ ਕਿਸੇ ਦੀ ਕੋਈ ਗੱਲ ਨਹੀਂ ਸੁਣਦੀ। ਦੋ ਦਿਨਾਂ ਤੱਕ ਭੂਆ ਉਹ ਕਿਸੇ ਨੂੰ ਕੋਈ ਗੱਲ ਨਹੀਂ ਦੱਸਦੀ। ਦੋ ਦਿਨਾਂ ਬਾਅਦ ਜਿਹੜੀ ਭੂਆ ਹੁੰਦੀ ਹੈ, ਕਹਿੰਦੀ ਉਹ ਮੇਰੇ ਪਿਓ ਨੂੰ ਕਹਿ ਦਿੰਦੀ ਆ ਵੀ ਆਪਦੀ ਕੁੜੀ ਇੱਥੋਂ ਲੈ ਜਾ, ਮੇਰਾ ਘਰ ਵੀ ਖਰਾਬ ਕਰੀ ਜਾਂਦੀ ਆ, ਇਹ ਤਾਂ ਆਪਦੇ ਫੁੱਫੜ ਨਾਲ ਹੀ ਖੇਹ ਮਿੱਟੀ ਖਾਂਦੀ ਫਿਰਦੀ ਹੈ। ਇਹ ਗੱਲ ਸੁਣ ਕੇ ਗੁੰਜਨ ਕਹਿੰਦੀ ਹੈ ਕਿ ਜਿਹੜਾ ਮੇਰਾ ਪਿਓ ਹੁੰਦਾ ਬਹੁਤ ਗੁੱਸੇ 'ਚ ਆ ਜਾਂਦਾ, ਉਹ ਮੇਰੇ ਰਿਸ਼ਤੇ ਲੱਭਣੇ ਸ਼ੁਰੂ ਕਰ ਦਿੰਦਾ ਤੇ ਕਾਹਲੀ ਕਾਹਲੀ 'ਚ ਕਹਿੰਦੀ ਮੇਰਾ ਰਿਸ਼ਤਾ ਪ੍ਰਿਆਂਸ਼ੂ ਨਾਲ ਕਰ ਦਿੱਤਾ ਜਾਂਦਾ। ਇੱਕ ਮਈ ਦੋ ਹਜ਼ਾਰ ਪੱਚੀ ਨੂੰ ਕਹਿੰਦੀ ਮੇਰਾ ਰਿਸ਼ਤਾ ਪ੍ਰਿਆਂਸ਼ੂ ਨਾਲ ਹੋ ਜਾਂਦਾ ਤੇ ਸੁਹਾਗ ਰਾਤ ਤੋਂ ਬਾਅਦ ਜਿਹੜਾ ਪ੍ਰਿਆਂਸ਼ੂ ਹੁੰਦਾ ਮੈਨੂੰ ਉਹ ਵੀ ਮਿਹਣੇ ਮਾਰਦਾ ਹੁੰਦਾ ਕਿ ਤੂੰ ਤਾਂ ਪਿੱਛੇ ਬਹੁਤ ਖੇਹ ਖਾਧੀ ਹੋਈ ਆ, ਤੂੰ ਤਾਂ ਪਤਾ ਨਹੀਂ ਕਿੰਨੀਆਂ ਕੁ ਸੁਹਾਗ ਰਾਤਾਂ ਮਨਾਈਆਂ ਹੋਈਆਂ ਨੇ। ਪਰ ਫਿਰ ਵੀ ਉਹ ਕਹਿੰਦੀ ਇਹ ਗੱਲ ਮੈਨੂੰ ਕਹਿ ਦਿੰਦਾ ਕਿ ਤੇਰੇ ਪਾਸਟ ਤੇ ਮੈਂ ਨਹੀਂ ਜਾਂਦਾ, ਪਰ ਫਿਊਚਰ 'ਚ ਇਹੋ ਜਿਹਾ ਕੁਝ ਨਹੀਂ ਹੋਣਾ ਚਾਹੀਦਾ। ਹੁਣ ਗੁੰਜਨ ਸੀ ਜਿਹੜੀ, ਉਹ ਕਹਿੰਦੀ ਵੀ ਮੈਨੂੰ ਆਪਦੇ ਫੁੱਫੜ ਨਾਲ ਇੰਨਾ ਕੁ ਜ਼ਿਆਦਾ ਪਿਆਰ ਸੀਗਾ ਕਿ ਮੈਨੂੰ ਕੁਝ ਹੋਰ ਨਹੀਂ ਸੀ ਦਿਸਦਾ। ਗੁੰਜਨ ਇਹ ਵੀ ਦੱਸਦੀ ਹੈ ਕਿ ਮੈਂ ਵਿਆਹ ਤੋਂ ਬਾਅਦ ਵੀ ਫੁੱਫੜ ਨੂੰ ਫੋਨ ਕਰਦੀ ਰਹੀ ਤੇ ਮੈਂ ਇੱਕ ਦੋ ਵਾਰੀ ਫੁੱਫੜ ਨੂੰ ਮਿਲ ਵੀ ਚੁੱਕੀ। ਕਹਿੰਦੀ ਉਸ ਤੋਂ ਬਾਅਦ ਜਿਹੜਾ ਪ੍ਰਿਆਂਸ਼ੂ ਸੀ ਮੈਨੂੰ ਰਾਹ ਦਾ ਰੋੜਾ ਲੱਗਣ ਲੱਗ ਗਿਆ ਤੇ ਮੈਂ ਕਹਿੰਦੀ ਆਪਦੇ ਫੁੱਫੜ ਨਾਲ ਰਲ ਕੇ ਇਹ ਸਕੀਮ ਬਣਾਈ ਕਿ ਤੂੰ ਇਹਨੂੰ ਰਸਤੇ 'ਚੋਂ ਹਟਾ ਦੇ, ਮੈਂ ਸਿਰਫ ਤੇਰੇ ਨਾਲ ਰਹਿਣਾ। ਤਾਂ ਗੁੰਜਨ ਕਹਿੰਦੀ ਮੇਰੇ ਫੁੱਫੜ ਜੀਵਨ ਸਿੰਘ ਨੇ ਅਠਾਰਾਂ ਲੱਖ ਦੇ ਵਿੱਚ ਆਂਧਰਾ ਪ੍ਰਦੇਸ਼ ਤੋਂ ਦੋ ਸ਼ੂਟਰ ਹਾਇਰ ਕੀਤੇ, ਜੈ ਸ਼ੰਕਰ ਤੇ ਮੁਕੇਸ਼। ਕਹਿੰਦੀ ਜਿਸ ਦਿਨ ਚੌਵੀ ਜੂਨ ਦੋ ਹਜ਼ਾਰ ਪੱਚੀ ਨੂੰ ਪ੍ਰਿਆਂਸ਼ੂ ਰਿਸ਼ਤੇਦਾਰਾਂ ਨੂੰ ਮਿਲਣ ਜਾਂਦਾ, ਉਸੇ ਦਿਨ ਹੀ ਜਿਹੜੇ ਗੈਂਗਸਟਰ ਹੁੰਦੇ ਆ ਉਹ ਆਂਧਰਾ ਪ੍ਰਦੇਸ਼ ਤੋਂ ਔਰੰਗਾਬਾਦ ਦੇ ਵਿੱਚ ਆ ਜਾਂਦੇ ਆ, ਕਿਸੇ ਹੋਟਲ ਦੇ ਵਿੱਚ ਠਹਿਰਦੇ ਆ। ਤਾਂ ਗੁੰਜਨ ਦੱਸਦੀ ਹੈ ਕਿ ਮੈਂ ਪੱਚੀ ਛੱਬੀ ਵਾਰ ਪ੍ਰਿਆਂਸ਼ੂ ਨੂੰ ਫੋਨ ਤਾਂ ਕੀਤਾ ਕਿਉਂਕਿ ਮੈਂ ਵਾਰ-ਵਾਰ ਫੋਨ ਕਰਕੇ ਪੁੱਛ ਰਹੀ ਸੀਗੀ ਕਿ ਤੂੰ ਕਿੱਥੇ ਆ ਗਿਆ, ਕਾਹਦੇ ਤੇ ਆ ਰਿਹਾ, ਕਿਵੇਂ ਆ ਰਿਹਾ, ਤੇਰੇ ਨਾਲ ਕੌਣ ਆ, ਕਿਵੇਂ ਆ। ਕਿਉਂਕਿ ਉਹ ਸਾਰੀ ਜਾਣਕਾਰੀ ਫੋਨ ਕਰਕੇ ਕਹਿੰਦੀ ਫਿਰ ਮੈਂ ਫੁੱਫੜ ਨੂੰ ਦਿੰਦੀ ਸੀ ਜਾਣਕਾਰੀ ਤੇ ਫੁੱਫੜ ਅਗਾਂਹ ਸਾਰਾ ਕੁਝ ਸ਼ੂਟਰਾਂ ਨੂੰ ਦੱਸਦਾ ਸੀਗਾ। ਪ੍ਰਿਆਂਸ਼ੂ ਦੇ ਰੇਲਵੇ ਸਟੇਸ਼ਨ ਪਹੁੰਚਣ ਤੋਂ ਪਹਿਲਾਂ ਹੀ ਤਿੰਨ ਚਾਰ ਘੰਟੇ ਪਹਿਲਾਂ ਜਿਹੜੇ ਸ਼ੂਟਰ ਦੋਨੇ ਸੀ ਉਹ ਰੇਲਵੇ ਸਟੇਸ਼ਨ ਦੇ ਉੱਪਰ ਪਹੁੰਚ ਚੁੱਕੇ ਸੀ ਤੇ ਉਹ ਰੇਲਵੇ ਸਟੇਸ਼ਨ ਤੋਂ ਹੀ ਪ੍ਰਿਆਂਸ਼ੂ ਦੇ ਪਿੱਛੇ ਲੱਗ ਗਏ ਸੀ। ਰਸਤੇ ਵਿੱਚ ਉਹਨਾਂ ਨੇ ਗੋਲੀਆਂ ਮਾਰ ਕੇ ਪ੍ਰਿਆਂਸ਼ੂ ਨੂੰ ਮਾਰ ਦਿੱਤਾ। ਹੁਣ ਜਿਹੜੀ ਇਹ ਗੁੰਜਨ ਆ, ਇਹ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਈ। ਜਿਹੜੇ ਦੋ ਸ਼ੂਟਰ ਸੀ ਜੈ ਸ਼ੰਕਰ ਤੇ ਮੁਕੇਸ਼, ਇਹ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਏ ਤੇ ਜਿਹੜਾ ਉਹ ਬੁੱਢੜ ਘੋੜਾ ਪਚਵੰਜਾ ਸਾਲਾਂ ਦਾ, ਉਹ ਬਈ ਫਰਾਰ ਹੋ ਗਿਆ, ਉਹ ਪੁਲਿਸ ਦੇ ਘੇਰੇ 'ਚ ਨਹੀਂ ਆਇਆ। ਹੁਣ ਤੁਸੀਂ ਇਹ ਦੇਖੋ ਵੀ ਬੰਦਾ ਕਿਹਦੇ ਤੇ ਯਕੀਨ ਕਰੇ ਯਾਰ, ਐਡਾ ਕਲਯੁੱਗ ਆ ਗਿਆ ਕਿ ਬੰਦਾ ਕਿਸੇ ਰਿਸ਼ਤੇਦਾਰ ਤੇ ਵੀ ਯਕੀਨ ਕਰਨ ਲੱਗਿਆ ਡਰਦਾ। ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਰਿਸ਼ਤੇਦਾਰ ਮਾੜੇ ਹੁੰਦੇ ਜਾਂ ਪੰਜੇ ਉਂਗਲਾਂ ਇੱਕੋ ਜਿਹੀਆਂ ਹੁੰਦੀਆਂ ਨੇ, ਪਰ ਕੁਝ ਕੁ ਰਿਸ਼ਤੇਦਾਰ ਮਰੀਆਂ ਜ਼ਮੀਰਾਂ ਵਾਲੇ, ਗਿਰੀਆਂ ਸੋਚਾਂ ਵਾਲੇ ਅੱਜ ਵੀ ਰਿਸ਼ਤਿਆਂ ਵਿੱਚ ਇਹੋ ਜਿਹਾ ਗੰਦ ਪਾ ਰਹੇ ਆ। ਬੇਸ਼ੱਕ ਗੁੰਜਨ ਦੀ ਉਮਰ ਪੰਦਰਾਂ ਸਾਲ ਦੀ ਸੀ, ਜੇ ਫੁੱਫੜ ਸਿਆਣਾ ਹੁੰਦਾ ਤਾਂ ਸ਼ਾਇਦ ਉਹਨੂੰ ਸਮਝਾ ਸਕਦਾ ਸੀ, ਉਹਨੂੰ ਉਸ ਰਸਤੇ ਤੋਂ ਮੋੜ ਸਕਦਾ ਸੀਗਾ, ਪਰ ਜਿਸਮ ਦੀ ਹਵਸ ਵੱਡਿਆਂ ਵੱਡਿਆਂ ਨੂੰ ਅੰਨ੍ਹਾ ਕਰ ਦਿੰਦੀ ਹੈ। ਇਸ ਕਰਕੇ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਆਪਦੇ ਛੋਟੀ ਉਮਰ ਦੇ ਧੀ ਪੁੱਤ ਨੂੰ ਕਦੇ ਵੀ ਰਿਸ਼ਤੇਦਾਰੀ ਵਿੱਚ ਪੜ੍ਹਨ ਲਈ ਨਾ ਭੇਜੋ, ਇਕੱਲੇ ਨੂੰ ਨਾ ਭੇਜੋ। ਪਤਾ ਨਹੀਂ ਕਿਹੜੇ ਰਿਸ਼ਤੇਦਾਰ ਦੀ ਜ਼ਮੀਰ ਕਦੋਂ ਮਰ ਜਾਣੀ ਹੈ, ਕਿਹਨੇ ਘਟੀਆ ਸੋਚ ਤੇ ਕਦੋਂ ਉਤਰ ਆਉਣਾ, ਇਸ ਗੱਲ ਬਾਰੇ ਕੁਝ ਨਹੀਂ ਪਤਾ। ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕ ਸੁਚੇਤ ਹੋਣ, ਜਾਗਰੂਕ ਹੋਣ। ਸਾਡਾ ਮਕਸਦ ਸਿਰਫ ਲੋਕਾਂ ਨੂੰ ਸੁਚੇਤ ਕਰਨਾ ਜਾਂ ਜਾਗਰੂਕ ਕਰਨਾ ਹੈ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।